ਹੈਲੋ ਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਮੇਰੇ ਚੈਨਲ ਤੇ ਸਾਰਿਆਂ ਦਾ ਸਵਾਗਤ ਹੈ ਜੀ। ਅਸੀਂ ਸਾਰੇ ਠੀਕ ਠਾਕ ਹਾਂ ਵਾਹਿਗੁਰੂ ਦੀ ਕਿਰਪਾ ਨਾਲ। ਤੁਸੀਂ ਵੀ ਆਪਣੇ ਘਰਾਂ ਵਿੱਚ ਠੀਕ ਠਾਕ ਹੋਵੋਗੇ ਜੀ। ਤੇ ਅੱਜ ਹੈਗਾ ਦੁਸਹਿਰਾ। ਪਹਿਲਾਂ ਤਾਂ ਸਾਰਿਆਂ ਨੂੰ ਦੁਸਹਿਰੇ ਦੀਆਂ ਬਹੁਤ ਬਹੁਤ ਮੁਬਾਰਕਾਂ ਜੀ ਸਾਰਿਆਂ ਨੂੰ। ਤੇ ਸਾਰਿਆਂ ਲਈ ਖੁਸ਼ੀਆਂ ਭਰਿਆ ਦੁਸਹਿਰਾ ਰਹੇ, ਚੜ੍ਹਦੀ ਕਲਾ 'ਚ ਰਹੇ। ਤੇ ਆਪਾਂ ਨੇ ਬਾਕੀ ਸਾਰੇ ਕੰਮ ਮੁਕਾ ਲਏ, ਸੁੰਬਰ ਸਮਰਈਏ ਦਾ, ਵਿਹੜੇ ਦਾ ਕੰਮ ਮੁਕਾ ਲਿਆ। ਹੁਣ ਆਪਾਂ ਨੇ, ਬੱਚੇ ਉੱਠਦੇ ਨਹੀਂ ਅਜੇ ਸਾਜਰੇ, ਹੁਣ ਆਪਾਂ ਸਾਂਝੀ ਲਾਵਾਂਗੇ ਜੀ। ਕਹਿੰਦੇ ਦਿਨ ਚੜ੍ਹੇ ਜਾਵਾਂਗੇ। ਤੇ ਹੁਣ ਆਪਾਂ ਆਪਣੀ ਸਾਂਝੀ ਨੂੰ ਲਾਵਾਂਗੇ ਤੇ ਫਿਰ ਬੱਚਿਆਂ ਨਾਲ ਆਪਾਂ ਚੱਲਾਂਗੇ। ਤੇ ਬਾਕੀ ਦੇਖਦੇ ਰਹੋ ਵਲੌਗ, ਵਲੌਗ ਦੇ ਨਾਲ ਬਣੇ ਰਹੋ। ਤੇ ਅੱਗੇ ਆਪਾਂ ਸ਼ੁਰੂ ਕਰਦੇ ਹਾਂ ਵਲੌਗ ਆਪਣਾ। ਹੁਣ ਆਪਾਂ ਆਪਣੀ ਸਾਂਝੀ ਲਾਵਾਂਗੇ ਜੀ। ਥੋੜ੍ਹੇ ਜਿਹੇ ਪਹਿਲਾਂ ਆਪਣੇ ਕੁਛ ਚੰਦ ਸੂਰਜ ਸਾਰੇ ਡਿੱਗ ਪਏ ਸੀਗੇ ਉਹ ਕੰਧ ਤੋਂ ਲਹਿ ਕੇ, ਤੇ ਹੁਣ ਆਪਾਂ ਲਾਹੁੰਦੇ ਹਾਂ ਜੀ ਸਾਂਝੀ ਨੂੰ ਆਪਣਾ, ਫਿਰ ਆਪਾਂ ਤਾਰ ਕੇ ਆਵਾਂਗੇ ਤੇ ਫਿਰ ਆਪਾਂ ਇਕੱਠੇ ਹੋ ਕੇ ਚੱਲਦੇ ਹਾਂ ਜੀ। ਹੁਣ ਆਪਾਂ ਸਾਂਝੀ ਲਾ ਲਈਏ ਪਹਿਲਾਂ। ਸਾਂਝੀ ਲਾ ਲਈ ਆਪਾਂ ਨੇ ਜੀ। ਸਾਂਝੀ ਲਾ ਕੇ ਆਪਾਂ ਨੇ ਤਿਆਰ ਕਰ ਲਈ। ਜਿਹੜਾ ਆਪਾਂ ਨੇ ਉੱਥੇ ਕੀੜੀਆਂ ਨੂੰ ਆ ਪਾਉਣਾ ਸ਼ੱਕਰ ਔਰ ਚੌਲ, ਉਹ ਵੀ ਰੱਖ ਲਏ ਤੇ ਆਪਾਂ ਦੀਵਾ ਵੀ ਤਿਆਰ ਕਰ ਲਿਆ ਤੇ ਨਾਲ ਜੌਂ ਵੀ ਰੱਖ ਲਏ ਆਪਣੇ। ਚਲੋ ਆਪਾਂ ਹੁਣ ਚੱਲਦੇ ਹਾਂ ਸਾਂਝੀ ਨੂੰ ਤਾਰਨ ਸਾਰੇ ਜਾਣੇ। ਹੁਣ ਚੱਕਣਾ ਪੈਣਾ ਸੀ। ਆ ਜਾ।
ਬਣਾ ਲੈ ਫੋਟੋ। ਬਣਾ ਲੈ ਸਾਰੀ।
ਥੱਲੇ ਰੱਖ ਲੈਣੇ ਦੀ ਪੁੱਤ, ਤਸਲਾ ਇੱਥੇ। ਆ ਵੀ ਤਾਂ ਬਾਲਟੀ ਥੱਲੇ ਹੀ ਰੱਖੀ ਹੈ। ਹਾਂ।
ਬਾਕੀ ਵਿੱਚ ਤਾਰਦੀ ਹੈ।
ਹਾਂ, ਹਾਂ।
ਬਾਕੀ ਸਾਰਾ ਕੁਝ ਵਿੱਚ ਇੱਥੇ ਉਰੇ ਕਹਿੰਦਾ ਦੀਵਾ ਤੇ ਜੌਂ, ਬਾਕੀ ਸਾਰਾ ਵਿੱਚ ਆਰਤੀ।
ਵਿੱਚੇ ਤਾਰ ਦੇਣਾ। ਆਹੋ। ਦੀਵਾ ਤੇ ਜੌਂ।
ਜਿਹੜੇ ਜੌਂ ਨੇ ਸਾਰੇ ਤਾਰ ਦੇ।
ਇੱਥੇ ਪਾਣੀ ਹੈਗਾ, ਹਾਂ।
ਇਹਦੇ ਵਿੱਚ ਪਾ ਦਿਓ ਦੀਦੀ, ਬਰੋਟੇ ਦੇ ਨਾਲ ਜੌਂ ਪਾ ਦਿਓ।
ਆ ਦੇਖੋ ਮਰ ਆ ਮੇਰਾ ਵੀ ਆ।
ਕਰਦੀ ਆਂਟੀ ਨੂੰ।
ਕਿੱਥੇ ਵਧੀਆ ਕੰਮ। ਚਲੋ, ਆ ਜਾ। ਤੇਰੇ ਵਾਲੇ ਭਾਂਜੀ ਦੀ ਬਣਾ ਦੇ। ਆ ਜਾ, ਆ ਜਾ, ਤੂੰ ਆ ਜਾ।
ਆ ਜਾ। ਇੱਥੇ ਨੂੰ ਹੋਵੋ।
ਹਾਂ, ਵੀ ਜੜ।
ਮੇਰੀ ਤਾਂ ਫਿਰ ਚੱਪਲ ਖੋਲੀ ਵੀ ਆ, ਥੱਲੇ ਮਿੱਟੀ ਵੀ ਦੂਜੇ ਲੋਟ ਦੀ ਆ।
ਪੈਰ ਉੱਪਰ ਰੱਖ ਲੈਂਦੇ। ਕੀੜਿਓ ਮਕੌੜਿਓ ਅੰਨ ਦਿਓ ਧਨ ਦਿਓ ਭਾਈ ਦਿਓ ਭਤੀਜਾ ਦਿਓ ਕੱਢਣ ਨੂੰ ਕਸੀਦਾ ਦਿਓ। ਦੋ ਇੱਕ ਹੋ ਗਿਆ।
ਕੀੜਿਓ ਮਕੌੜਿਓ ਅੰਨ ਦਿਓ ਧਨ ਦਿਓ ਭਾਈ ਦਿਓ ਭਤੀਜਾ ਦਿਓ ਕੱਢਣ ਨੂੰ ਕਸੀਦਾ ਦਿਓ।
ਕੀੜਿਓ
ਮਕੌੜਿਓ ਅੰਨ ਦਿਓ ਧਨ ਦਿਓ ਭਾਈ ਦਿਓ ਭਤੀਜਾ ਦਿਓ ਕੱਢਣ ਨੂੰ ਕਸੀਦਾ
ਦਿਓ। ਤਿੰਨ ਹੋ ਗਏ। ਕੀੜਿਓ
ਮਕੌੜਿਓ ਅੰਨ ਦਿਓ ਧਨ ਦਿਓ ਭਾਈ ਦਿਓ ਭਤੀਜਾ ਦਿਓ ਕੱਢਣ ਨੂੰ ਕਸੀਦਾ ਦਿਓ। ਹੋਰ ਕੀ ਲੋੜ ਈ?
ਕੀੜਿਓ
ਮਕੌੜਿਓ ਅੰਨ ਦਿਓ ਧਨ ਦਿਓ ਭਾਈ ਦਿਓ ਭਤੀਜਾ ਦਿਓ ਕੱਢਣ ਨੂੰ ਕਸੀਦਾ ਦਿਓ। ਹੋਰ ਕੀ ਲੋੜ ਈ?
ਪੰਜ ਹੋ ਗਏ ਨਾ। ਕੀੜਿਓ
ਮਕੌੜਿਓ ਅੰਨ ਦਿਓ ਧਨ ਦਿਓ ਭਾਈ ਦਿਓ ਭਤੀਜਾ ਦਿਓ ਕੱਢਣ ਨੂੰ ਕਸੀਦਾ ਦਿਓ। ਹੋਰ ਕੀ ਲੋੜ ਈ?
ਕੀੜਿਓ
ਮਕੌੜਿਓ ਅੰਨ ਦਿਓ ਧਨ ਦਿਓ ਭਾਈ ਦਿਓ ਭਤੀਜਾ ਦਿਓ ਕੱਢਣ ਨੂੰ ਕਸੀਦਾ ਦਿਓ।
ਬਸ ਸਾਰਾ ਹੀ ਪਾ ਦਾਂ?
ਹਾਂ।
ਪਾ ਦੇ ਜੱਤਾ।
ਗਾਹਾਂ ਪੁੱਤ, ਉਹਦੀ ਜੜ ਚ ਪਾ ਵੀ ਕੀੜੀਆਂ ਉਹ ਖਾ ਲੈਣ।
ਲਿਆ, ਮੈਂ ਪਾ ਦਾਂ, ਲਿਆ।
ਉਹ ਬਾਜ ਦੀ ਕਿੱਥੇ ਆ?
ਬਾਜ।
ਬਾਜ ਨਾਲੇ ਵਧਾ ਦਿੰਦਾ ਇਹ।
ਬਾਜ ਤੇਰੇ ਹੱਥ ਤੇ।
ਹੋਰ ਹਮੇਸ਼ਾ ਹੀ ਪਿਉਂਦੇ ਸੀ।
ਅੱਛਾ।
ਸਾਡੇ ਪਿੰਡ ਵੀ ਪਿਉਂਦੇ ਸੀ।
ਨਹੀਂ, ਐਵੇਂ ਹੀ ਆ ਵੀ ਜੋ ਤਾਂ ਐਵੇਂ ਹੀ ਝਾੜ ਲਾ ਬਸ ਹੱਥ ਪੁੱਤ।
ਕਾਫੀ ਗਿੱਲੇ ਹੋ ਗਏ ਹੱਥ, ਗੱਡੀ ਨੂੰ ਲੱਗਣਗੇ ਉੱਪਰ।
ਕੁਛ ਨਹੀਂ, ਤੁਸੀਂ ਕਿਹੜਾ ਚਲਾਉਣੀ ਹੈ ਗੱਡੀ, ਤਾਂ ਮੈਂ ਚਲਾਉਣੀ, ਤੁਸੀਂ ਹੱਥ ਜੋੜ ਕੇ ਬਹਿ ਜਿਓ।
ਉਹ ਇੱਧਰਲੇ ਹੱਥ ਨਾਲ ਫੜ ਲਾਂਗੇ, ਇੱਧਰਲੇ ਨਾਲ ਟਾਕੀ ਖੋਲ ਲਾਂਗੇ।
ਮੈਂ ਖੋਲ ਦੂੰ ਕੱਲੇ ਕੱਲੇ ਨੂੰ ਟਾਕੀ।
ਨਾ ਨਾ, ਇੱਧਰਲਾ ਸੁੱਕਾ।
ਅਭਿਜੋਤ ਦੇ ਹੁਣ ਫਰੈਂਡਸ ਦੀ ਫੈਮਿਲੀ ਮਿਲ ਗਈ। ਪਹਿਲਾਂ ਮੈਂ ਪੌਣਾ ਘੰਟਾ ਨਾਲੇ ਉਹਦੇ ਕੋਲ ਖੜੀ ਰਹੀ।
ਆ ਪਹਿਲਾਂ ਉੱਧਰ ਨੂੰ ਦੇਖੇ ਨੇ।
ਹਾਂ, ਦੇਖਦੇ, ਪਰ ਹੁਣ ਆਪਾਂ ਨਹੀਂ ਨਾ ਜਾਣਦੇ, ਆਪਾਂ ਨੂੰ ਕੀ ਪਤਾ। ਇਹਨੇ ਆਪਣਾ ਦੋਸਤ ਪਛਾਣਿਆ।
ਹਾਂ, ਮੇਰਾ ਭਾਈ ਮਿਲ ਗਿਆ। ਮੈਂ ਤਾਂ ਆਪ ਕਹਿੰਦਾ ਮੈਂ ਲਸਣ ਸੁੱਟ ਕੇ ਆਇਆ। ਆਪਣੇ ਵਰਗੇ ਵੀ ਹਨਾ, ਸਭ ਦਿਨ ਚੜ੍ਹ ਵੀ ਆਉਂਦੇ ਨੇ ਘਰੇ।
ਸਾਡੇ ਉੱਥੇ ਮੰਮੀ ਨੂੰ 4 ਵਜੇ ਵਧਾ ਕੇ ਆਉਂਦੇ ਆ।
ਹਾਂ, ਨੇਰੇ ਨੇਰੇ ਵਧਾ ਦਿੰਦੇ ਨੇ।
ਹਾਂਜੀ, ਫੇਰ ਹੁਣ ਜਿਵੇਂ ਹੁਣ ਮੇਰੇ ਖਿਆਲ ਨਾਲ ਪੋਸ਼ਾਕ ਦੇਣ ਗਏ ਮੈਂ ਸ਼ਹੀਦਾਂ ਤੇ।
ਅੱਛਾ।
ਹਾਂਜੀ, ਸਾਜਰੇ, ਹਾਂਜੀ, ਫੇਰ ਉਹ ਤੋਂ ਬਾਅਦ ਦੁਬਾਰਾ ਨਹਾ ਧੋ ਕੇ ਮੱਥਾ ਟੇਕ ਕੇ ਜਾਣਗੇ, ਫੇਰ ਵਿਚਾਲੇ ਨੂੰ ਘਰੇ ਮੱਥਾ ਟੇਕਣਗੇ ਹਨਾ। ਐਵੇਂ ਆ ਵੀ ਸਵੇਰੇ ਵੀ ਇੱਕੋ ਸ਼ਹੀਦ। ਮੈਂ ਗੱਡੀ ਅਨਲੌਕ ਕਰਦੀ ਹਾਂ। ਪੈਰਾਂ 'ਚ ਬੰਬ ਪਿਆ, ਉਹੀ ਨਾ ਚੱਲ ਜਾਣ।
ਸੱਚੀ ਗੱਲ ਨਹੀਂ।
ਲੈ, ਕਹਿੰਦਾ ਸੱਚੀ ਗੱਲ, ਐਵੇਂ ਕਿਵੇਂ ਚੱਲ ਜਾਣਗੇ? ਉਹ ਬੱਚਿਆਂ ਨੇ ਸਿੱਟੇ ਹੋਣੇ, ਬੱਚੇ ਚਲਾਉਂਦੇ ਨੇ। ਹਾਂ।
ਚਲੋ।
ਸੱਚੀ ਗੱਲ।
ਹੁਣ ਸ਼ੁਰੂ ਕਰੀ ਸੀ।
ਆਪਾਂ ਬਣਾਏ ਨੇ ਫਿੱਕੇ ਚੌਲ ਜੀ, ਜਿਹੜੇ ਆਪਾਂ ਮੱਥਾ ਟੇਕਦੇ ਹਾਂ ਤੇ ਸਾਡੇ ਫਿੱਕੇ ਚੌਲ ਬਣਦੇ ਨੇ। ਇੱਧਰ ਅਮਨ ਬਣਾਉਣ ਲੱਗੀ ਆ ਰੋਟੀ। ਰੋਟੀ ਖਾ ਕੇ ਫਿਰ ਆਪਾਂ ਦਸਵੀਂ ਦਾ ਮੱਥਾ ਟੇਕਣਾ। ਆਪਾਂ ਲਿਆਂਦੇ ਆ ਜੀ ਹੁਣ ਬਾਜ਼ਾਰ ਤੋਂ ਜਲੇਬੀਆਂ ਨਾਲੇ ਪਕੌੜੇ। ਤੇ ਪਹਿਲਾਂ ਅਸੀਂ ਘਰੇ ਬਣਾਉਣੀਆਂ ਸੀ, ਫਿਰ ਅਮਨ ਕਹਿੰਦੀ ਵੀ ਨਹੀਂ ਮੰਮੀ, ਮੇਰੇ ਖਾਜ ਜਿਹੀ ਹੋਈ ਹੋਈ ਆ ਬਾਹਾਂ ਤੇ, ਉਹਦੇ ਐਲਰਜੀ ਜਿਹੀ ਬਹੁਤ ਹੋਈ ਆ, ਵੀ ਨਹੀਂ ਆਪਾਂ ਨੇ ਕੜਾਹੀ ਨਹੀਂ ਚੜਾਉਣੀ। ਫਿਰ ਆਪਾਂ ਨੇ ਬਾਜ਼ਾਰ ਤੋਂ ਜਲੇਬੀਆਂ ਲਿਆਂਦੀਆਂ ਤੇ ਨਾਲੇ ਪਕੌੜੇ ਲਿਆਂਦੇ। ਹੁਣ ਆਪਾਂ ਖਾਂਦੇ ਹਾਂ ਤੇ ਦੁਸਹਿਰੇ ਦਾ ਇੰਜੋਏ ਕਰਦੇ ਆ ਜੀ। ਚਲੋ ਜੀ, ਹੁਣ ਨਾ ਸ਼ਾਮ ਹੋ ਗਈ, ਹੁਣ ਬਾਣੀ ਦੇਖ ਕੇ ਆਊਗਾ ਰਾਵਣ ਨੂੰ ਅੱਗ ਲੱਗਦੀ ਬਾਜ਼ਾਰ 'ਚ, ਹਨਾ, ਪਾਪਾ ਨਾਲ। ਤੇ ਆਪਾਂ ਕਰਦੇ ਹਾਂ ਬਲੌਗ the and ਅੱਜ। ਤੇ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ ਤੇ ਵੀਡੀਓ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਆ ਕਰੋ ਤੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਜੀ। ਤੇ ਵੀਡੀਓ ਦੇਖਣ ਲਈ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।